ਤੇ ਵੀਰੋ, ਆਪਣੇ ਕੋਲ ਇੱਕ ਟਰੈਕਟਰ ਆਇਆ ਜੀ Escort ਤਿੰਨ ਸੌ ਪੈਂਤੀ। ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ ਬਾਈ, ਠੀਕ ਹੈ ਜੀ। ਆਪਣੇ ਕੋਲ ਹੁਣੀ ਆਇਆ ਬਾਈ ਟਰੈਕਟਰ, ਆਪਾਂ ਨੇ ਸਮਝ ਲਓ ਵਿੱਚੇ ਆਇਆ ਆਪਣੇ ਕੋਲ ਟਰੈਕਟਰ ਇਹ। ਤੇ ਆਪਾਂ ਨੇ ਇਹ ਜਮਾ ਵਾਜਬ ਜਿਹੇ ਮੁੱਲ ਦੇ ਵਿੱਚ ਦੇ ਦੇਣਾ। ਕਿਸੇ ਵੀਰ ਨੇ ਲੈਣਾ ਹੋਇਆ ਬਾਈ ਤਾਂ ਆਪਣੀ ਤਸੱਲੀ ਕਰਕੇ ਲੈ ਜਾਓ। ਅਗਲੇ ਟਾਇਰ ਚਾਲੀ ਕੁ ਪੈਸੇ ਆ ਬਾਈ, ਪੈਂਤੀ ਚਾਲੀ ਪੈਸੇ। ਪਿਛਲੇ ਟਾਇਰ ਤਾਂ ਲਗਭਗ ਘਸੇ ਹੀ ਹੋਏ ਆ, ਠੀਕ ਹੈ ਜੀ। ਲਓ ਜੀ, ਇਹ ਆਪਾਂ ਜਮਾ ਹੀ ਜਾਇਜ਼ ਮੁੱਲ ਸਿਰਫ ਬਾਹਠ ਹਜ਼ਾਰ ਦਾ ਟਰੈਕਟਰ ਦੇ ਦੇਣਾ ਬਾਈ, ਫਿਕਸ ਪ੍ਰਾਈਸ ਹੈ ਇਹਦਾ। ਕਿਸੇ ਨੇ ਬਾਈ ਕੱਖ ਕੁੱਖ ਢੋਣੇ ਵਾਸਤੇ, ਛੋਟੇ ਕੰਮ ਵਾਸਤੇ ਲੈਣਾ ਹੈ, ਫੱਟੀ ਨਾਲ ਹੈਗੀ ਆ ਬਾਈ ਇਹਦੇ, ਸੌਰੀ ਡੰਡਾ ਨਾਲ ਹੈਗਾ, ਫੱਟੀ ਹੈ ਨਹੀਂ। ਜੋ ਹੈਗਾ ਆਪਾਂ ਨੇ ਇਦਾਂ ਹੀ ਦੇ ਦੇਣਾ, ਠੀਕ ਹੈ ਜੀ। ਬਾਹਠ ਹਜ਼ਾਰ ਰੁਪਈਆ ਫਿਕਸ ਪ੍ਰਾਈਸ ਦੇ ਵਿੱਚ ਟਰੈਕਟਰ। ਤੇ ਜਿਹਨੇ ਵੀ ਲੈਣਾ ਹੋਵੇ, ਆਪਣੇ ਕੋਲ ਰੋਪੜ ਇੰਡੋ ਫਾਰਮ ਏਜੰਸੀ ਦੇ ਵਿੱਚ ਖੜਾ ਹੈ, ਸਾਹਮਣੇ ਆਪਣੀ ਲੋਕੇਸ਼ਨ ਹੈ ਜੀ। ਆਹ ਮੇਨ ਰੋਡ ਹੈ ਤੇ ਰੋਪੜ ਖੜਾ, ਆ ਕੇ ਦੇਖ ਲਿਓ ਭਾਈ, ਆਪਣਾ ਚਲਾ ਕੇ ਤਸੱਲੀ ਕਰਕੇ ਲੈ ਲਿਓ। ਕਬਾੜ ਮੁੱਲ ਵਿੱਚ ਤੁਹਾਨੂੰ ਟਰੈਕਟਰ ਦੇ ਰਹੇ ਹਾਂ ਜੀ, ਠੀਕ ਹੈ। ਤੇ ਬਾਕੀ ਕਈ ਸਾਰੇ ਮੇਰੇ ਵੀਰ ਹੁੰਦੇ ਆ, ਜਦੋਂ ਆਪਾਂ ਕਈ ਵਾਰ ਟਰੈਕਟਰ ਦੀ ਵੀਡੀਓ ਪਾਉਂਦੇ, ਕਈ ਵਾਰ ਬਾਈ ਕਹਿੰਦੇ ਨੇ ਬਾਈ ਸਾਨੂੰ ਦੱਸਿਆ ਨਹੀਂ ਪਹਿਲਾਂ, ਤਾਂ ਆਪਣਾ ਭਾਈ ਦੇਖ ਲਿਓ, ਜੇ ਕਿਸੇ ਦਾ ਕੰਮ ਧੰਦਾ ਹੋਇਆ ਤਾਂ ਲੈ ਜਾਓ। ਚੱਲਦਾ ਓਕੇ ਐਨ ਪੂਰਾ, ਠੀਕ ਹੈ ਜੀ। ਹੁਣੀ ਚੱਲ ਕੇ ਆਇਆ ਆਪਣੇ ਕੋਲ ਟਰੈਕਟਰ ਤੇ ਆਪਾਂ ਇੱਕ ਦੋ ਦਿਨ ਵੇਟ ਕਰਾਂਗੇ, ਨਹੀਂ ਤਾਂ ਆਪਾਂ ਫਿਰ ਦਿਓ ਦੇਣਾ ਟਰੈਕਟਰ, ਠੀਕ ਹੈ ਜੀ। ਤੇ ਬਾਹਠ ਹਜ਼ਾਰ ਰੁਪਈਆ ਰੇਟ ਆ, ਛੂਟ ਛੂਟ ਮਾੜੇ ਮਾੜੀ ਮੋਟੀ ਮੌਕੇ ਤੇ ਕਰ ਦਾਂਗੇ, ਠੀਕ ਹੈ ਜੀ। ਤੇ ਬਾਕੀ ਇੱਕ ਦੋ ਟਰੈਕਟਰ ਹੋਰ ਵੀ ਆਪਣੇ ਕੋਲ ਆਏ ਆ ਜੀ। ਤੇ ਇੱਕ ਆਪਣੇ ਕੋਲ ਪੰਜ ਸੌ ਪਚਾਸੀ ਟਰੈਕਟਰ ਖੜਾ ਜੀ। ਲਓ ਜੀ, ਟਾਇਰਾਂ ਦੀ ਕੰਡੀਸ਼ਨ ਨੱਬੇ ਪੈਸੇ ਆ ਬਾਈ, ਪਚਾਸੀ ਨੱਬੇ ਪੈਸੇ, ਮੂਹਰਲੇ ਟਾਇਰ ਵੀ ਸੱਤਰ ਪੈਸੇ ਆ। ਪੂਰਾ ਚੰਗਾ ਟਰੈਕਟਰ ਆ ਬਾਈ, ਆਲ ਓਰੀਜਨਲ ਕੰਡੀਸ਼ਨ, ਠੀਕ ਹੈ ਜੀ। ਰਿਮ ਰੁਮ ਦੇਖੋ ਐਨ ਵਧੀਆ ਪਏ ਆ ਟਰੈਕਟਰ ਦੇ, ਮਰਾਲ ਉੱਪਰੋਂ ਐਨ ਵਧੀਆ ਪਏ ਆ ਦੇਖੋ। ਸੀਟ ਓਕੇ ਆ, ਐਲ ਉਲ ਪ੍ਰੈਸ਼ਰ ਪੂਰਾ ਸਿਰੇ ਜਾਂਦਾ ਟਰੈਕਟਰ ਦਾ ਬਾਈ, ਠੀਕ ਹੈ ਜੀ। ਲੋ ਜੀ ਬਾਈ, ਮਗਰਾੜ ਦੇਖੋ ਐਨ ਉਦਾਂ ਹੀ ਬਾਈ, ਥੋੜ੍ਹੀ ਜਿਹੀ ਆਹ ਚੀਜ਼ਾਂ ਤੇ ਥੋੜ੍ਹਾ ਥੋੜ੍ਹਾ ਰੰਗ ਜਿਹਾ ਥੋੜ੍ਹਾ ਜਿਹਾ ਉਦਾਂ ਹੋ ਗਿਆ, ਉਦਾਂ ਅੰਦਰੋਂ ਮਰਾੜ ਪੂਰੇ ਵਧੀਆ, ਕਿਤੇ ਟਾਂਕਾ ਨਹੀਂ ਹੈਗਾ ਮਰਾੜਾਂ ਨੂੰ। ਚੱਲ ਚਲਾਏ ਦਾ ਟਰੈਕਟਰ ਬਹੁਤ ਸੋਹਣਾ ਬਾਈ। ਲੋ ਜੀ, ਆਵਾਜ਼ ਚੈੱਕ ਕਰੋ, ਐਲ ਪ੍ਰੈਸ਼ਰ ਦੇਖੋ ਬਾਈ, ਕਿਸੇ ਟਰੈਕਟਰ ਦਾ ਇੰਨਾ ਐਲ ਪ੍ਰੈਸ਼ਰ ਨਹੀਂ ਜਾਂਦਾ ਜਿੰਨਾ ਇਹਦਾ ਜਾਂਦਾ। ਲੋ, ਸੂਈ ਸਿਰੇ ਜਾਂਦੀ ਐਲ ਪ੍ਰੈਸ਼ਰ ਵਾਲੀ। ਇੰਜਣ ਦਾ ਬਹੁਤ ਸੈੱਟ ਆ ਬਾਈ ਟਰੈਕਟਰ, ਠੀਕ ਹੈ ਜੀ। ਮੁੱਲ ਇਹਦਾ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ, ਮਾਨਤਾਨ ਇਹਦੇ ਚੋਂ ਆਪਾਂ ਵਧੀਆ ਕਰ ਦਾਂਗੇ। ਟਾਇਰ ਆ ਬਾਈ ਜਮਾ ਨਵੇਂ ਟਾਇਰ ਆ, ਤੁਹਾਡੇ ਕੋਲ ਕਿਤੇ ਨਹੀਂ ਹਿੱਲਣੇ ਹੈਗੇ, ਤੇਰਾਂ ਦੇ ਟਾਇਰ ਆ। ਟਰੈਕਟਰ ਪੱਧਰਾ ਪਿਆ ਬਾਈ, ਰੰਗ ਚਲੋ ਮਾੜਾ ਮੋਟਾ ਜਿਹੜਾ ਸ਼ੋਅ ਤੇ ਹੋਇਆ ਵਾ ਇਹ ਉਹ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ, ਠੀਕ ਹੈ ਜੀ। ਪੂਰੀ ਤਸੱਲੀ ਵਾਲਾ ਟਰੈਕਟਰ ਹੈ।
ਰੋਟਾ ਰਾਟਾਵੀਟਰ ਨੂੰ ਨੇਰੀਆਂ ਲੈ ਦਿੰਦਾ ਬਾਈ ਇਹ। ਤੇ ਇੱਕ ਪਚਾਸੀ ਮੁੱਲ ਕਰਦੇ ਆ, ਪੀ ਬੀ ਬਵੰਜਾ ਨੰਬਰ ਹੈ ਸ਼ਾਇਦ, ਇੰਨਾ ਕਿ ਬਸੀ ਦਾ ਨੰਬਰ ਹੈ ਬਾਈ ਇਹ, ਠੀਕ ਆ। ਤੇ ਬਾਕੀ ਆਪਾਂ ਤੁਹਾਨੂੰ Escort ਵੀ ਦਿਖਾਇਆ। ਤੁਹਾਨੂੰ ਦੋਨਾਂ ਚੋਂ ਜਿਹੜਾ ਵੀ ਟਰੈਕਟਰ ਪਸੰਦ ਹੋਇਆ, ਵੀਰਾਂ ਨੂੰ ਛੋਟੀ ਜਿਹੀ ਬੇਨਤੀ ਆ ਹੈ ਕਿ ਫੋਨ ਕਰਕੇ ਆਇਆ ਕਰੋ, ਕਿਉਂਕਿ ਬਾਈ ਮਾਰਕੀਟ ਹੈ, ਕਈ ਵਾਰ ਟਰੈਕਟਰ ਆਪਣੇ ਕੋਲ ਵਿਕ ਜਾਂਦਾ ਹੁੰਦਾ, ਠੀਕ ਹੈ ਜੀ। ਤੇ ਫੋਨ ਜ਼ਰੂਰ ਕਰਕੇ ਆਇਓ ਜਿਹਨੇ ਵੀ ਦੇਖਣ ਆਉਣਾ ਹੋਵੇ ਟਰੈਕਟਰ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਕਰੋ ਜੀ। ਤੇ ਹੋਰ ਕਿਸੇ ਮੇਰੇ ਵੀਰ ਨੇ ਇੰਡੋ ਫਾਰਮ ਟਰੈਕਟਰ ਲੈਣਾ ਤਾਂ ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਤੇ ਹੁਣ ਤੁਹਾਨੂੰ ਪਤਾ ਬਾਈ ਲਾਸਟ ਮਹੀਨਾ ਹੈ, ਆਪਾਂ ਨੇ ਰੇਟ ਜਮਾਂ ਜਾਇਜ਼ ਕਰਤੇ ਆ ਤੇ ਬਿਲਕੁਲ ਜਾਇਜ਼ ਮੁੱਲ ਦੇ ਵਿੱਚ ਟਰੈਕਟਰ ਦੇ ਦੇਣੇ ਜਿਹੜੇ ਆਪਣੇ ਕੋਲ ਖੜ੍ਹੇ ਆ ਦੋ ਤਿੰਨ ਪੀਸ। ਤੇ ਕੰਟੈਕਟ ਨੰਬਰ ਆਪਣਾ ਸਕਰੀਨ 'ਤੇ ਚੱਲਦਾ ਹੁੰਦਾ, ਫੋਨ 'ਤੇ ਗੱਲਬਾਤ ਕਰ ਸਕਦੇ ਆ ਜੀ, ਠੀਕ ਹੈ ਜੀ। ਤੇ ਬਾਕੀ ਹੋਰ ਵੀ ਇੱਕ ਦੋ ਟਰੈਕਟਰ ਆਪਣੇ ਕੋਲ ਆਏ ਆ ਬਾਈ ਨਵੇਂ, ਆਪਾਂ ਤੁਹਾਨੂੰ ਕੱਲ੍ਹ ਕੱਲ੍ਹ ਵਾਲੇ ਬਲੌਗ ਦੇ ਵਿੱਚ ਵੀਡੀਓ ਪਾਵਾਂਗੇ ਬਣਾ ਕੇ, ਕਿਹੜੇ ਕਿਹੜੇ ਟਰੈਕਟਰ ਆਏ ਆ ਆਪਣੇ ਕੋਲ। ਤੇ ਬਾਕੀ ਠੀਕ ਹੈ ਜੀ। ਤੇ ਹੋਰ ਵੀ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਨੰਬਰ ਆਪਣਾ ਹਰੇਕ ਵੀਡੀਓ ਦੇ ਥੱਲੇ ਪਿਆ ਹੁੰਦਾ। ਕਈ ਵਾਰ ਟਰੈਕਟਰ ਵਿਕ ਜਾਂਦਾ ਹੁੰਦਾ ਪੁਰਾਣਾ ਟਰੈਕਟਰ, ਤਾਂ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਵਾਰ ਫੋਨ ਕਰਕੇ ਆਇਆ ਕਰੋ, ਕਿਸੇ ਨੂੰ ਦੂਰੋਂ ਚਾਹੇ ਨੇੜੇ ਆਉਣਾ ਹੁੰਦਾ ਜੀ। ਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।